ਸ਼ਹਿਰ ਨੂੰ ਕੀਤਾ ਬਦਨਾਮ, ਇਸ ਕਰਕੇ ਹੁਣ ਨਹੀਂ ਰਹੇਗਾ Hero Bakery ਨਾਮ ਤੇ ਚੌਂਕ। ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਰੱਖਿਆ ਗਿਆ Hero Bakery ਚੌਂਕ ਦਾ ਨਵਾਂ ਨਾਮ। ਇਲਾਕਾ ਕਾਉਂਸਲਰ ਨੇ ਬਿਲਡਿੰਗ ਮਾਲਕਾਂ ਵੱਲੋਂ ਕੀਤੀ ਬਿਲਡਿੰਗ ਬਾਇਲਾਅ ਦੀ ਉਲੰਘਣਾ ਤੋਂ ਬਾਅਦ ਚੁੱਕਿਆ ਇਹ ਸਖਤ ਕਦਮ। Hero Bakery ਚੌਂਕ ਦੇ ਸਾਹਮਣੇ ਹੁਣ Guru Teg Bahadur Chowk ਦਾ ਬੋਰਡ ਵੀ ਲਗਾ ਦਿੱਤਾ ਹੈ। ਦੱਸ ਦਈਏ ਕਿ ਸਰਕਾਰੀ ਜ਼ਮੀਨ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਬਣੀ Hero Bakery ਦਾ ਮੁੱਦਾ ਲਗਾਤਾਰ ਸ਼ਹਿਰ ਵਿੱਚ ਚਰਚਾ ਦਾ ਇਸ਼ੂ ਬਣਿਆ ਹੋਇਆ ਹੈ, ਜਿਸ ਤੋਂ ਬਾਅਦ ਇਲਾਕਾ ਕਾਉਂਸਲਰ ਨੇ ਮੰਗ ਕੀਤੀ ਹੈ ਕਿ ਗਲਤ ਤਰੀਕੇ ਦੇ ਨਾਲ ਨਾਜਾਇਜ਼ ਜ਼ਮੀਨ ਤੇ ਬਣੀ ਬਿਲਡਿੰਗ ਦੇ ਨਾਮ ਤੇ ਚੌਂਕ ਦਾ ਨਾਮ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸ਼ਹੀਦੀ ਸਮਾਗਮ ਨੂੰ ਸਮਰਪਿਤ ਕਰ ਇਸ ਚੌਂਕ ਦਾ ਨਾਮ ਬਦਲ ਕੇ ਗੁਰੂ ਤੇਗ ਬਹਾਦਰ ਜੀ ਚੌਕ ਰੱਖਣ ਦੀ ਮੰਗ ਕੀਤੀ ਹੈ। ਇਲਾਕਾ ਵਾਸੀਆਂ ਵਿੱਚ ਰੋਸ਼ ਹੈ ਕਿ ਨਗਰ ਨਿਗਮ ਦੇ ਮੁਲਾਜ਼ਮਾਂ ਨਾਲ ਮਿਲਕਰ Hero Bakery ਦੇ ਮਾਲਿਕ ਨੇ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਕੇ ਬਿਲਡਿੰਗ ਬਣਾਈ। ਲੁਧਿਆਣਾ ਦੀ ਮਸ਼ਹੂਰ Hero Bakery ਚੌਂਕ ਦਾ ਨਾਮ ਹੁਣ Hero Bakery ਦੇ ਨਾਮ ਤੇ ਨਹੀਂ ਰਹੇਗਾ, ਬਲਕਿ ਹੁਣ ਇਹ ਚੌਂਕ ਗੁਰੂ ਤੇਗ ਬਹਾਦਰ ਜੀ ਦੇ ਨਾਮ ਨਾਲ ਜਾਣਿਆ ਜਾਏਗਾ। ਇਲਾਕਾ ਕਾਉਂਸਲਰ gurpreet singh babbal ਨੇ ਇਹ ਕਦਮ ਚੁੱਕਿਆ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ Hero Bakery ਚੌਂਕ ਦੇ ਸਾਹਮਣੇ ਹੁਣ Guru Teg Bahadur Chowk ਦਾ ਬੋਰਡ ਵੀ ਲਗਾ ਦਿੱਤਾ ਹੈ। ਦੱਸ ਦਈਏ ਕਿ ਸਰਕਾਰੀ ਜ਼ਮੀਨ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਬਣੀ Hero Bakery ਦਾ ਮੁੱਦਾ ਲਗਾਤਾਰ ਸ਼ਹਿਰ ਵਿੱਚ ਚਰਚਾ ਦਾ ਇਸ਼ੂ ਬਣਿਆ ਹੋਇਆ ਹੈ, ਜਿਸ ਤੋਂ ਬਾਅਦ ਇਲਾਕਾ ਕਾਉਂਸਲਰ ਨੇ ਮੰਗ ਕੀਤੀ ਹੈ ਕਿ ਗਲਤ ਤਰੀਕੇ ਦੇ ਨਾਲ ਨਾਜਾਇਜ਼ ਜ਼ਮੀਨ ਤੇ ਬਣੀ ਬਿਲਡਿੰਗ ਦੇ ਨਾਮ ਤੇ ਚੌਂਕ ਦਾ ਨਾਮ ਨਹੀਂ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸ਼ਹੀਦੀ ਸਮਾਗਮ ਨੂੰ ਸਮਰਪਿਤ ਕਰ ਇਸ ਚੌਂਕ ਦਾ ਨਾਮ ਬਦਲ ਕੇ ਗੁਰੂ ਤੇਗ ਬਹਾਦਰ ਜੀ ਚੌਕ ਰੱਖਣ ਦੀ ਮੰਗ ਕੀਤੀ ਹੈ। ਹੁਣ ਤਾਂ ਇਲਾਕਾ ਨਿਵਾਸੀ ਨੇ ਕਾਉਂਸਲਰ ਨਾਲ ਮਿਲ ਕੇ ਚੌਂਕ ਤੇ ਗੁਰੂ ਤੇਗ ਬਹਾਦਰ ਜੀ ਦੇ ਨਾਮ ਦਾ ਬੋਰਡ ਵੀ ਲਗਾ ਦਿੱਤਾ ਹੈ। ਇਲਾਕਾ ਵਾਸੀਆਂ ਵਿੱਚ ਰੋਸ਼ ਹੈ ਕਿ ਨਗਰ ਨਿਗਮ ਦੇ ਮੁਲਾਜ਼ਮਾਂ ਨਾਲ ਮਿਲਕਰ Hero Bakery ਦੇ ਮਾਲਿਕ ਨੇ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਕੇ ਬਿਲਡਿੰਗ ਬਣਾਈ। ਇੰਨਾ ਹੀ ਨਹੀਂ, ਇਹ ਬਿਲਡਿੰਗ ਇਹ ਛੱਡੀ ਜਾਣ ਵਾਲੀ ਹਾਊਸ ਲੇਨ ਤੇ ਵੀ ਬਣੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਜਦ ਅਸੀਂ ਇੱਕ ਵੀਡੀਓ ਪਾਈ ਸੀ ਤਾਂ ਲੋਕਾਂ ਨੇ ਬਹੁਤ ਕੁਝ ਕਿਹਾ ਸੀਗਾ ਕਿ ਬਹੁਤ ਪੁਰਾਣੀ ਬਿਲਡਿੰਗ ਹੈ ਤੇ ਤੁਸੀਂ ਹੁਣ ਸੁੱਤੇ ਜਾਗੇ ਹੋ। ਤੁਹਾਨੂੰ ਇਹ ਦੱਸ ਦਈਏ ਕਿ ਜਿਹੜੀ ਇਹ ਬਿਲਡਿੰਗ ਹੈ ਮਾਨਾ ਬਹੁਤ ਸਾਲ ਪੁਰਾਣੀ, ਲੇਕਿਨ 2023 ਦੇ ਅੰਦਰ ਜਿਹੜਾ ਹੈ ਇਹਦੇ ਤੇ ਕਬਜ਼ਾ ਕੀਤਾ ਗਿਆ ਹੈ, ਇਨਕਰੋਚਮੈਂਟ ਕੀਤੀ ਗਈ ਹੈ। ਜਿਹੜੀ ਹਾਊਸ ਲੇਨ ਦੇ ਉੱਤੇ ਸਿਰਫ ਖਾਲੀ ਛੱਡਣੀ ਹੁੰਦੀ ਹੈ, ਉਸ ਲੇਨ ਦੇ ਉੱਤੇ ਉਹਨਾਂ ਨੇ ਕਬਜ਼ਾ ਕਰਕੇ ਆਪਣੀ ਬਿਲਡਿੰਗ ਨੂੰ ਅੱਗੇ ਵਧਾ ਕੇ ਉਹਨੂੰ ਐਡ ਔਨ ਕੀਤਾ ਸੀਗਾ। ਸੋ ਇਹ ਮਾਮਲਾ ਜਿਹੜਾ ਹੈ 2023 ਦਾ ਹੈ, ਜਿਹਦੀ ਵਿਜੀਲੈਂਸ ਦੀ ਰਿਪੋਰਟ ਸਾਡੇ ਕੋਲ ਮੌਜੂਦ ਹੈ। ਤੇ ਹੁਣ ਆਓ ਤੁਹਾਨੂੰ ਸੁਣਾਉਂਦੇ ਹਾਂ ਇਲਾਕਾ ਕਾਉਂਸਲਰ ਗੁਰਪ੍ਰੀਤ ਬੱਬਲ ਜੀ ਦੀ ਰਾਏ। ਉਹ ਦੱਸਣਗੇ ਕਿ ਕੀ ਹੋਇਆ, ਕਿਉਂ ਕੀਤਾ ਇਸ ਚੌਂਕ ਦਾ ਨਾਮ Hero Bakery ਚੌਂਕ ਤੋਂ ਗੁਰੂ ਤੇਗ ਬਹਾਦਰ ਜੀ ਚੌਂਕ।
ਜਿਹੜੀ ਇਹ Hero Bakery ਆ, ਇਹ ਬੜੇ ਦਿਨਾਂ ਦੀ ਅਖਬਾਰਾਂ 'ਚ ਆ ਰਿਹਾ ਸੀ, ਵਿਵਾਦਾਂ 'ਚ ਸੀ, ਕਿਉਂਕਿ ਇੱਥੇ ਨਾਲਾ ਹੁੰਦਾ ਸੀ ਤੇ 120 ਫੁੱਟ ਚੌੜੀ ਸੜਕ ਸੀ, ਜਿਹੜੀ ਇਹ ਹੁਣ ਮਲਹਾਰ ਰੋਡ 90 ਫੁੱਟ ਰਹਿ ਗਈ ਆ।
ਅਸੀਂ ਸਾਰਿਆਂ ਨੂੰ ਹੀ ਤੁਹਾਡੇ ਮਾਧਿਅਮ ਰਾਹੀਂ ਮੈਂ ਪਹਿਲਾਂ ਵੀ ਕਿਹਾ ਸਭ ਨੂੰ ਵੀ ਤੁਸੀਂ ਕਾਰਪੋਰੇਸ਼ਨ, ਇੰਪਰੂਵਮੈਂਟ ਟਰਸਟ, ਗਲਾਡਾ, ਕੋਈ ਵੀ ਸਰਕਾਰੀ ਮਹਿਕਮਾ, ਉਹਨਾਂ ਨੇ ਆਪਣੇ ਆਰਕੀਟੈਕਟ, ਇੰਜੀਨੀਅਰ ਤੋਂ ਡਿਜ਼ਾਈਨ ਕਰਕੇ ਆ, ਜਿਵੇਂ ਬ੍ਰਿਜ ਆ, ਸੜਕਾਂ ਆ, ਚੌਂਕ ਆ, ਉਹ ਬਣਾਏ ਹੁੰਦੇ ਆ। ਜਦੋਂ ਆਪਾਂ ਉਹਨਾਂ ਨੂੰ ਕਵਰ ਕਰ ਲੈਂਦੇ ਹਾਂ ਅੱਗੇ ਆ ਕੇ, ਤੇ ਹਜ਼ਾਰਾਂ ਲੋਕ ਪ੍ਰਭਾਵਿਤ ਹੁੰਦੇ ਆ। ਮੰਨ ਲਓ ਆਪਾਂ ਹੁਣ ਇੱਥੋਂ ਖੱਬੇ ਜਾਣਾ, ਇੱਥੋਂ ਜਿੱਥੇ ਇਹ ਕਵਰ ਹੋਈ ਸੜਕ, ਤੇ ਕਿੰਨੇ ਲੋਕ ਪ੍ਰਭਾਵਿਤ ਹੁੰਦੇ ਆ ਤੇ ਕਿੰਨਾ ਜਾਮ ਲੱਗਦਾ, ਕਿੰਨਾ ਲੋਕਾਂ ਦਾ ਨੁਕਸਾਨ ਹੁੰਦਾ। ਕਈ ਵਾਰੀ ਇਹ ਚੀਜ਼ਾਂ ਹਾਦਸਿਆਂ ਦਾ ਵੀ ਸ਼ਿਕਾਰ ਹੋ ਜਾਂਦੇ ਆ ਲੋਕ। ਚਲੋ ਸਾਨੂੰ ਇਹਨਾਂ ਦੀ ਬੇਕਰੀ ਨਾਲ ਕੋਈ ਮਤਲਬ ਨਹੀਂ, ਇਹ ਚੌਂਕ ਦਾ ਕੋਈ ਇਹਨਾਂ ਦੀ ਪੁਰਾਣੀ ਬੇਕਰੀ ਹੋਣ ਕਰਕੇ ਨਾਮ ਮਸ਼ਹੂਰ ਸੀ। ਸਾਡੇ ਦਿਮਾਗ 'ਚ ਆਈ ਗੱਲ ਵੀ ਕਿਉਂ ਨਾ ਇੱਕ ਛੋਟੀ ਜਿਹੀ ਭੇਟ, ਛੋਟੀ ਜਿਹੀ ਤੁੱਛ ਜਿਹੀ ਸ਼ਰਧਾ ਦੇ ਫੁੱਲ ਗੁਰੂ ਸਾਹਿਬ ਨੂੰ ਭੇਂਟ ਕਰਨ ਲਈ ਇੱਕ ਚੌਂਕ ਦਾ ਨਾਂ, ਕੋਈ ਨਾ ਕੋਈ ਉਪਰਾਲਾ ਉਹਨਾਂ ਦੀ, ਜੇ 350 ਸਾਲਾ ਸ਼ਹਾਦਤ ਮਨਾ ਰਹੇ ਆ ਤੇ ਕੁਝ ਨਾ ਕੋਈ ਸਾਡੇ ਲੁਧਿਆਣੇ ਵੱਲੋਂ, ਕੋਈ ਨਾ ਕੋਈ ਸਾਡੇ ਵੱਲੋਂ, ਕੋਈ ਸਾਡੇ ਛੋਟੀ ਜਿਹੀ ਤੁੱਛ ਜਿਹੀ ਕੋਸ਼ਿਸ਼ ਹੈ ਇੱਕ ਵੀ ਇਹ ਚੌਂਕ ਦਾ ਨਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਂ ਰੱਖ ਕੇ ਉਹਨਾਂ ਨੂੰ 350 ਸਾਲਾ ਸ਼ਹਾਦਤ ਤੇ ਸਮਰਪਿਤ ਹੋਵੇ ਸਾਡੇ ਵਾਰਡ ਦੇ ਵਿੱਚ। ਤੇ ਅਸੀਂ ਇੱਕ ਨਵਾਂ ਇਹ ਸੋਚਿਆ ਤਾਂ ਸੀ ਉਪਰਾਲਾ ਵੀ ਜਿੱਦਾਂ ਅਸੀਂ ਗੁਰੂਆਂ ਦੇ ਨਾਂ ਤੇ ਚੌਂਕ, ਕੋਈ ਗਰਾਊਂਡ, ਕੋਈ ਸੜਕ ਦਾ ਨਾਂ ਰੱਖਦੇ ਹਾਂ, ਜਿਵੇਂ ਅੱਜ ਕੱਲ੍ਹ ਬੱਚਿਆਂ ਨੂੰ ਭੁੱਲਦੇ ਜਾ ਰਹੇ ਆ ਆਪਣੀ ਸਿੱਖੀ ਤੋਂ, ਆਪਣੇ ਧਰਮ ਤੋਂ ਪਰੇ ਹੁੰਦੇ ਜਾ ਰਹੇ ਆ ਦਿਨ ਬਾਈ ਦਿਨ। ਉਹਨਾਂ ਨੂੰ ਪਤਾ ਹੀ ਨਹੀਂ ਸਾਡੇ ਦਸਾਂ ਗੁਰੂਆਂ ਦੀ ਕੀ ਹਿਸਟਰੀ ਆ, ਕੀ ਸ਼ਹਾਦਤਾਂ ਨੇ, ਕਿੰਨੀਆਂ ਲਾਸਾਨੀ ਕੁਰਬਾਨੀਆਂ। ਹੁਣ ਗੁਰੂ ਤੇਗ ਬਹਾਦਰ ਸਾਹਿਬ ਨੇ ਕਸ਼ਮੀਰੀ ਪੰਡਤਾਂ ਲਈ ਕੁਰਬਾਨੀਆਂ ਦਿੱਤੀਆਂ। ਮੇਰੇ ਹਿਸਾਬ ਨਾਲ ਅੱਜ ਤੁਸੀਂ ਕਨਵੈਂਟ ਦੇ ਕਿਸੇ 10ਵੀਂ ਦੇ ਸਿੱਖ ਬੱਚੇ ਨੂੰ, ਕਈਆਂ ਨੂੰ, ਸਭ ਨੂੰ ਨਹੀਂ, ਕਈਆਂ ਨੂੰ 50% ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ ਵੀ ਇਹਨਾਂ ਦੀ ਸ਼ਹਾਦਤ ਕਿਉਂ ਸੀ, ਕਸ਼ਮੀਰੀ ਪੰਡਤਾਂ ਕਰਕੇ ਕਿਵੇਂ ਉਹਨਾਂ ਨੇ, ਫਿਰ ਉਹਨਾਂ ਨੇ ਸਰਬੰਸ ਵਾਰਿਆ। ਗੁਰੂ ਗੋਬਿੰਦ ਸਿੰਘ ਜੀ ਨੇ ਆਪਦੀਆਂ 4 ਬੱਚੇ ਸ਼ਹੀਦ ਕਰਾ ਲਏ, ਆਪ ਸਾਰਾ ਸਰਬੰਸ ਹੀ ਵਾਰਤਾ ਉਹਨਾਂ ਨੇ। ਤੇ ਅਸੀਂ ਇਹ ਚਾਹੁੰਦੇ ਵੀ ਜਿਵੇਂ ਚੌਂਕ ਦਾ ਨਾਂ ਰੱਖਾਂਗੇ ਗੁਰੂ ਤੇਗ ਬਹਾਦਰ ਸਾਹਿਬ ਚੌਂਕ, ਕਿਤੇ ਨਾ ਕਿਤੇ ਬੱਚੇ ਆਪਣੇ ਪੇਰੈਂਟਸ ਨੂੰ ਪੁੱਛਣਗੇ ਵੀ ਇਹ ਚੌਂਕ ਦਾ ਨਾਂ ਗੁਰੂ ਤੇਗ ਬਹਾਦਰ ਸਾਹਿਬ ਚੌਂਕ ਕਿਉਂ ਹੈ, ਕਾਹਦੇ ਲਈ ਹੈ, ਕੌਣ ਸੀ ਉਹ, ਤੇ ਫਿਰ ਉਹਨਾਂ ਦੀ ਹਿਸਟਰੀ ਦੱਸਣਗੇ ਪੇਰੈਂਟਸ। ਮਤਲਬ ਇਹੀ ਸਾਡਾ ਮੇਨ ਮੋਟਿਵ ਹੈ। ਜਦੋਂ ਅਸੀਂ ਲੋਕ ਚੁਣੇ ਹੋਏ ਨੁਮਾਇੰਦੇ ਜਦੋਂ ਇਹੋ ਜਿਹੇ ਕੰਮ ਕਰਦੇ ਆ ਨਾ, ਅੱਗੋਂ ਸਾਡੀ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਜਨਰੇਸ਼ਨ ਸਾਨੂੰ ਵਾਚ ਕਰਦੀ ਆ ਵੀ ਇਹ ਲੋਕ ਕਿੱਦਾਂ, ਇਹ ਕੌਂਸਲਰ ਬਣ ਕੇ ਸਫਾਈਆਂ, ਗਲੀਆਂ ਨਾਲੀਆਂ ਸਾਫ਼ ਕਰਨਾ, ਉਸ ਤੋਂ ਇਲਾਵਾ ਇਹ ਅਸੀਂ ਸਮਾਜ ਨੂੰ ਕੀ ਸੇਧ ਦੇ ਰਹੇ ਹਾਂ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਕੀ ਦੇ ਕੇ ਚੱਲੇ ਹਾਂ। ਜੇ ਅਸੀਂ ਚੰਗਾ ਕੰਮ ਕਰਾਂਗੇ ਤਾਂ ਸਾਡੇ ਬੱਚੇ ਸਾਡੇ ਵੱਲ ਚੰਗੇ, ਸਾਡੇ ਵਾਂਗੂ ਚੰਗੇ ਕੰਮ ਕਰਨਗੇ। ਜੇ ਅਸੀਂ ਮਾੜੇ ਕੰਮ ਕਰਾਂਗੇ, ਉਹ ਅਸੀਂ ਰੋਲ ਮਾਡਲ ਬਣ ਜਾਂਦੇ ਹਾਂ ਬੱਚਿਆਂ ਦੇ। ਜਿਵੇਂ ਅਸੀਂ ਕੌਂਸਲਰ ਬਣੇ ਹਾਂ, ਲੋਕ ਸੋਚਦੇ ਕਿਵੇਂ ਬਣੇ, ਕਿੱਦਾਂ ਬਣੇ। ਅਸੀਂ ਚੰਗੇ ਕੰਮ ਕਰਾਂਗੇ, ਉਹ ਆਪੇ ਚੰਗੇ ਕੰਮ ਕਰਨਗੇ।
ਤੇ ਲੋਕ ਸਾਨੂੰ ਦੇਖਦੇ ਆ, ਨੌਜਵਾਨ ਪੀੜ੍ਹੀ ਸਾਨੂੰ ਦੇਖਦੀ ਆ ਵੀ ਇਹ ਕੀ ਕਰਦੇ ਆ। ਅਸੀਂ ਇਸ ਲਈ ਗੁਰੂ ਸਾਹਿਬ ਦੀਆਂ ਸ਼ਹਾਦਤਾਂ ਜਿਹੜੀਆਂ ਨੇ ਬੱਚਿਆਂ ਤੱਕ ਪਹੁੰਚਾਉਣੀਆਂ ਚਾਹੁੰਦੇ ਆ ਵੀ ਏਡੀ ਵੱਡੀ ਸ਼ਹਾਦਤ ਸੀ ਉਹਨਾਂ ਦੀ।
ਜਿਵੇਂ ਹੁਣ ਤੁਸੀਂ ਮਤਾ ਪਾਇਆ, ਇਹਦਾ ਪ੍ਰੋਸੈਸ ਕਿੱਥੇ ਤੱਕ ਜਿਹੜਾ ਪਹੁੰਚ ਗਿਆ ਹੋਇਆ, ਕਦੋਂ ਤੱਕ ਜਿਹੜੀ ਜਿਹੜੀ ਐਪਲੀਕੇਸ਼ਨ ਹੈ ਅਪਰੂਵ ਹੋ ਜਾਏਗੀ ਤੇ ਇਹਦਾ ਨਾਮ ਜਿਹੜਾ ਚੇਂਜ ਹੋ ਜਾਏਗਾ?
ਦੇਖੋ, ਅਸੀਂ ਪਹਿਲਾਂ ਕਮਿਸ਼ਨਰ ਸਾਹਿਬ ਨੂੰ ਦਿੱਤਾ ਮੈਮੋਰੰਡਮ, ਫਿਰ ਮੈਂ ਮੇਅਰ ਸਾਹਿਬ ਨੂੰ ਦਿੱਤਾ। ਮੇਅਰ ਸਾਹਿਬ ਨੇ ਵੀ ਸ਼ਲਾਘਾ ਕੀਤੀ ਵੀ ਇਹ ਬਹੁਤ ਵਧੀਆ ਉਪਰਾਲਾ। ਉਹ ਕਹਿੰਦੇ ਮੈਂ ਪਰਸਨਲ ਲੈ ਕੇ ਇਹਨੂੰ ਜਲਦੀ ਤੋਂ ਜਲਦੀ ਹੋ ਸਕਦਾ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਮਾਨ ਸਾਹਿਬ ਨੂੰ, ਮੇਅਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਇਹ ਬੇਨਤੀ ਪ੍ਰਵਾਨ ਕਰਨ ਤੇ ਨਾ ਇਹਦਾ ਬਦਲ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਚੌਂਕ ਰੱਖਿਆ ਜਾਵੇ।
ਮੈਂ ਇੱਕ ਸਵਾਲ ਪੁੱਛਣਾ ਚਾਹੂੰਗਾ, ਕੀ ਲੱਗਦਾ ਵੀ ਪਹਿਲਾਂ ਇਸ ਇਲਾਕੇ ਦੇ ਵਿੱਚੋਂ ਐਮਐਲਏ ਵੀ ਰਹੇ ਨੇ, ਉਹ ਲੋਕ ਜਿਹੜੇ ਰਵਾਇਤੀ ਪਾਰਟੀਆਂ ਦੱਸਦੇ ਨੇ ਵੀ ਆਪਣੇ ਆਪ ਨੂੰ ਕੌਮੀ ਪਾਰਟੀਆਂ ਦੱਸਦੇ ਨੇ, ਕੀ ਉਹਨਾਂ ਦੇ ਮਨ 'ਚ ਵਿਚਾਰ ਨਹੀਂ ਆਇਆ ਹੋਊਗਾ ਕਦੇ ਚੀਜ਼ ਦਾ?
ਦੇਖੋ ਜੀ, ਸਭ ਦੀ ਆਪਣੀ ਆਪਣੀ ਸੋਚ ਆ, ਸਭ ਦਾ ਆਪਣਾ ਆਪਣਾ ਕਰਨ ਦਾ ਤਰੀਕਾ। ਕੋਈ ਕਿਸੇ ਦੀ ਸੋਚ ਤੁਹਾਡੀ ਮੇਰੇ ਨਾਲ ਨਹੀਂ ਮੇਲ ਖਾਂਦੀ, ਮੇਰੀ ਤੁਹਾਡੇ ਨਾਲ ਨਹੀਂ ਮੇਲ ਖਾਂਦੀ। ਸਾਡੇ ਮਨ 'ਚ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ, ਅਸੀਂ ਕਰਦੇ ਹਾਂ। ਮੈਂ ਅੱਗੋਂ ਵੀ ਕਰਦਾ ਰਹੂੰਗਾ। ਮੈਂ ਇਹੋ ਜਿਹੀਆਂ ਚੀਜ਼ਾਂ ਵੀ ਜਿਹਦੇ ਨਾਲ ਬੱਚਿਆਂ ਨੂੰ ਕੁਛ ਨਾ ਕੁਛ ਚੰਗੀ ਸੇਧ ਮਿਲੇ। ਜਿਵੇਂ ਹੁਣ ਮੈਂ ਪਾਰਕਾਂ ਨੂੰ ਪਾਰਕ ਛੱਡ ਕੇ ਉਹਦੇ ਨਾਲ ਅਸੀਂ ਖੇਡ ਗਰਾਊਂਡਾਂ ਬਣਾਉਣੀਆਂ ਸ਼ੁਰੂ ਕੀਤੀਆਂ ਵੀ ਖੇਡੋ ਬੱਚੇ, ਆਊਟਡੋਰ ਗੇਮਾਂ ਖੇਡਣ, ਬੱਚਿਆਂ ਲਈ, ਆਉਣ ਵਾਲੀ ਪੀੜ੍ਹੀ ਲਈ ਕੁਛ ਨਾ ਕੁਛ ਕਰਨਾ ਅਸੀਂ। ਜੇ ਆਉਣ ਜਿਹੜੇ ਰਵਾਇਤੀ ਪਾਰਟੀਆਂ ਵਾਲੇ ਨੇ, ਜੇ ਉਹ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣ, ਲੜਾਈਆਂ ਤੋਂ, ਆਪਦੀਆਂ ਪਰਸਨਲ ਲੜਾਈਆਂ ਤੋਂ, ਪੈਸੇ ਵੱਲੋਂ ਆ ਪੁਲਾਂ ਦੀ ਲੜਾਈ ਆ, ਉਦਘਾਟਨਾਂ ਦੀ ਲੜਾਈ, ਇਹਨਾਂ ਚੀਜ਼ਾਂ ਵੱਲ ਆਉਣ, ਚੰਗੇ ਕਰਮ ਕਰਨਗੇ ਤੇ ਚੰਗੇ ਹੀ ਅੱਗੋਂ ਹੋਏਗਾ।